ਪਿੰਡ ਨੰਗਲ ਵਿਖੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਬੁੱਤ ਦਾ ਦੂਸਰੀ ਵਾਰ ਸ਼ਰਾਰਤੀ ਅਨਸਰਾਂ ਵੱਲੋਂ ਅਪਮਾਨ ਕਰਨ ਤੇ ਧਰਨਾ ਜਾਰੀ ਹੈ। ਅੱਜ ਇਸ ਧਰਨੇ ਵਿੱਚ ਐਸਸੀ ਕਮਿਸ਼ਨ ਦੇ ਚੇਅਰਮੈਨ ਜਸਵੀਰ ਸਿੰਘ ਗੜ੍ਹੀ ਵੱਲੋਂ ਮੌਕੇ ਤੇ ਪਹੁੰਚ ਕੇ ਧਰਨੇ ਵਿੱਚ ਹਾਜ਼ਰੀ ਲਗਾਈ ਗਈ ਅਤੇ ਇਸ ਤੋਂ ਬਾਅਦ ਨਗਰ ਕੌਂਸਲ ਫਿਲੌਰ ਵਿੱਚ ਜਾ ਕੇ ਵੱਖ-ਵੱਖ ਉੱਚ ਅਧਿਕਾਰੀਆਂ ਨੂੰ ਬੁਲਾ ਕੇ ਬਾਬਾ ਸਾਹਿਬ ਜੀ ਦੀ ਬੇਅਦਬੀ ਨੂੰ ਲੈ ਕੇ ਵਿਸ਼ੇਸ਼ ਮੀਟਿੰਗ ਕੀਤੀ ਅਤੇ ਉਹਨਾਂ ਨੇ ਕਿਹਾ ਕਿ ਬਾਬਾ ਸਾਹਿਬ ਜੀ ਦੇ ਬੁੱਤ ਦੇ ਆਲੇ ਦੁਆਲੇ ਵਧੀਆ ਢੰਗ ਨਾਲ ਨਵੀਨੀਕਰਨ ਕੀਤਾ ਜਾਵੇ। ਇਹ ਵੀ ਕਿਹਾ ਕਿ ਪੰਚਾਇਤ ਤੋਂ ਬਾਬਾ ਸਾਹਿਬ ਜੀ ਦੇ ਬੁੱਤ ਦੀ ਦੇਖਭਾਲ ਦੀ ਜ਼ਿੰਮੇਵਾਰੀ ਲੈ ਕੇ ਲੋਕਲ ਪ੍ਰਸ਼ਾਸਨ ਦੇ ਹੱਥ ਵਿੱਚ ਦਿੱਤੀ ਜਾਵੇ।
ਵਿਸ਼ੇਸ਼ ਤੌਰ ਤੇ ਪਹੁੰਚੇ ਹੋ ਤੁਸੀਂ, ਉੱਥੇ ਮੌਕਾ ਜਾ ਕੇ ਦੇਖਿਆ, ਤੁਸੀਂ ਕੀ ਕੁਛ ਉੱਥੇ ਵਾਚ ਕੀਤਾ ਔਰ ਕੀ ਤਾਂ ਆਬਜ਼ਰਵੇਸ਼ਨ ਹੈ ਤੁਹਾਡੀ?
ਦੇਖੋ, ਉੱਥੇ ਨੰਬਰ 1 ਪ੍ਰਸ਼ਾਸਨ ਨੂੰ ਜ਼ਰੂਰ ਬਾਬਾ ਸਾਹਿਬ ਅੰਬੇਡਕਰ ਦੇ ਬੁੱਤ ਨੂੰ ਰਿਪੇਅਰ ਸਪੇਅਰ ਜੋ ਵੀ ਉੱਥੇ ਹੋਣੇ ਵਾਲਾ ਕੰਮ ਹੈ, ਉਹ 24 48 ਘੰਟਿਆਂ ਦਾ ਬਹੁਤ ਲੰਬਾ ਕੰਮ ਨਹੀਂ ਆ। ਉਹਨੂੰ ਪਿੰਡ ਵਾਲਿਆਂ ਦੇ ਹੱਥ ਤੇ ਨਹੀਂ ਛੱਡ ਕੇ ਆਮ ਲੋਕਾਂ ਦੇ ਪ੍ਰਸ਼ਾਸਨ ਨੂੰ ਆਪਣੇ ਹੱਥ 'ਚ ਲੈ ਕੇ ਉਹਨੂੰ ਜਲਦੀ ਨਿਪਟਾਉਣਾ ਚਾਹੀਦਾ ਆ। ਔਰ ਦੂਸਰਾ, ਜਿਹੜੇ ਉੱਥੇ ਲੋਕ ਬੈਠੇ ਨੇ, ਬਾਬਾ ਸਾਹਿਬ ਅੰਬੇਡਕਰ ਦੀ ਜੈ ਜੈਕਾਰ ਕਰਨ ਵਾਲੇ ਲੋਕ ਨੇ, ਮੈਂ ਉਹਨਾਂ ਕੋਲ ਗਿਆ, ਮੈਂ ਸਾਰਿਆਂ ਨੂੰ ਫਤਿਹ ਬੁਲਾ ਕੇ ਆਇਆ ਦਰੀ ਤੇ ਬੈਠਿਆਂ ਨੂੰ। ਔਰ ਜਿੱਦਾਂ ਉਹ ਜੈ ਜੈਕਾਰ ਕਰਦੇ ਸੀ, ਮੈਂ ਬਤੌਰ ਅਨੁਸੂਚਿਤ ਜਾਤੀ ਕਮਿਸ਼ਨ ਦੇ ਚੇਅਰਮੈਨ ਹੋਣ ਦੇ ਨਾਤੇ ਮੈਂ ਖੁਦ ਉੱਥੇ ਜੈ ਜੈਕਾਰ ਕਰਕੇ ਆਇਆ ਬਾਬਾ ਸਾਹਿਬ ਅੰਬੇਡਕਰ ਦੇ। ਉਹ ਖੁਸ਼ੀ ਦੀ ਗੱਲ ਹੈ ਕਿ ਜੇ ਮੈਂ ਨਾਅਰਾ ਲਾਉਂਦਾ ਸੀ ਤਾਂ ਦਰੀ ਤੇ ਬੈਠੇ ਵਾਲੇ ਮੇਰੇ ਨਾਅਰੇ ਦਾ ਜਵਾਬ ਦਿੰਦੇ ਸੀ। ਮੈਂ ਉਹਨਾਂ ਦਾ ਵੀ ਸ਼ੁਕਰੀਆ ਅਦਾ ਕਰਦਾ ਜਿਹੜੇ ਜਵਾਬ ਦਿੰਦੇ ਸੀ। ਔਰ ਬਾਬਾ ਸਾਹਿਬ ਅੰਬੇਡਕਰ ਦੀ ਹਰ ਇਨਸਾਨ ਜੈ ਜੈਕਾਰ ਚਾਹੁੰਦਾ ਆ। ਜਿਹੜੇ ਅੱਜ ਇਸ ਕਮਰੇ 'ਚ ਬੈਠੇ ਆ, ਇਹ ਵੀ ਜੈ ਜੈਕਾਰ ਚਾਹੁੰਦੇ ਆ। ਜਿਹੜੇ ਉਸ ਦਰੀ ਤੇ ਬੈਠੇ, ਉਹ ਵੀ ਜੈ ਜੈਕਾਰ ਚਾਹੁੰਦੇ ਆ, ਗੜ੍ਹੀ ਵੀ ਚਾਹੁੰਦਾ ਆ। ਤਾਂ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਬਾਬਾ ਸਾਹਿਬ ਦੀ ਜੈ ਜੈਕਾਰ ਜਿਹੜੀ ਆ, ਉਹ ਇਕੱਠੇ ਹੋ ਕੇ ਕਰਨੀ ਚਾਹੀਦੀ ਆ। ਇਕੱਠੇ ਹੋਣ 'ਚ ਥੋੜ੍ਹੀ ਜਿਹੀ ਕਮੀ ਲੱਗੀ ਹੈ।
ਸਰ, ਐਮਸੀ ਸਾਹਿਬ ਨੇ ਇੱਕ ਸਵਾਲ ਚੱਕਿਆ ਸਰ, ਰਾਜਕੁਮਾਰ ਸੰਧੂ ਜੀ ਨੇ, ਕਿ ਇਹ ਫਰੈਂਡਲੀ ਮੈਚ ਤਾਂ ਨਹੀਂ ਖੇਲਿਆ ਜਾ ਰਿਹਾ ਸਰਕਾਰ ਨੂੰ ਭੜਕਾਉਣ ਲਈ?
ਦੇਖੋ, ਇੱਕ ਪਿੰਡ ਦੇ ਵਿੱਚ ਦੋ ਵਾਰੀ ਘਟਨਾ ਘਟ ਜਾਣੀ, ਜੇ ਆਪਾਂ ਕੈਨੇਡਾ ਅਮਰੀਕਾ ਦੇ ਵਿੱਚ ਦੋਸ਼ੀ ਨੂੰ ਲੱਭ ਰਹੇ ਆ ਤਾਂ ਸਾਨੂੰ ਨੰਗਲ ਪਿੰਡ ਚੋਂ ਵੀ ਕੋਈ ਦੋਸ਼ੀ ਲੱਭ ਲੈਣਾ ਚਾਹੀਦਾ। ਕੋਈ ਮਿਲਿਆ ਗਿਲਿਆ ਤਾਂ ਨਹੀਂ ਵਿੱਚ ਹੈਗਾ।
ਸਰ, ਇਸ ਤੋਂ ਇਲਾਵਾ ਪ੍ਰਸ਼ਾਸਨ ਦਾ ਕੀ ਰੋਲ ਹੈ? ਤੁਹਾਨੂੰ ਡਿਪਟੀ ਸਾਹਿਬ ਨੇ ਰਿਪੋਰਟ ਦਿੱਤੀ, ਐਸਪੀ ਸਾਹਿਬ ਨੇ ਰਿਪੋਰਟ ਦਿੱਤੀ।
ਐਸਡੀਐਮ ਸਾਹਿਬ ਨੇ, ਮਾਨਯੋਗ ਡੀਐਸਪੀ ਸਾਹਿਬ ਨੇ ਔਰ ਇਹਨਾਂ ਤੋਂ ਪਹਿਲਾਂ ਮੇਰੀ ਮਾਨਯੋਗ ਐਸਐਸਪੀ ਸਾਹਿਬ ਨਾਲ ਦਿਹਾਤੀ ਨਾਲ ਲੰਬੀ ਗੱਲਬਾਤ ਹੋਈ ਆ। ਔਰ ਮੈਨੂੰ ਪ੍ਰਸ਼ਾਸਨ ਨਾਲ ਗੱਲਬਾਤ ਕਰਨ ਤੋਂ ਬਾਅਦ ਮੈਂ ਇਸ ਗੱਲ ਤੇ ਬਕਾਇਦਾ ਉਹਨਾਂ ਦੀ ਰਿਪੋਰਟ ਵੀ ਸਾਰੀ ਲਈ ਆ, ਸੁਣੀ ਆ। ਜਿਹੜੀ ਮੈਂ ਰੱਖਾਂ ਤਾਂ ਉਹ ਨਹੀਂ ਚੰਗਾ ਲੱਗਦਾ, ਕਿਉਂਕਿ ਉਹ ਡਿਪਾਰਟਮੈਂਟ ਦੀ ਰਿਪੋਰਟ ਹੈ, ਉਹ ਡਿਪਾਰਟਮੈਂਟ ਹੀ ਰੱਖੇਗਾ। ਪਰ ਮੈਂ ਇਸ ਗੱਲ ਦਾ ਭਰੋਸਾ ਸਮੁੱਚੇ ਅੰਬੇਡਕਰੀਆਂ ਨੂੰ, ਸਮੁੱਚੇ ਅਨੁਸੂਚਿਤ ਜਾਤੀ ਵਰਗਾਂ ਨੂੰ, ਸਮੁੱਚੇ ਹੀ ਬਾਬਾ ਸਾਹਿਬ ਅੰਬੇਡਕਰ ਨੂੰ ਮੰਨਣ ਵਾਲਿਆਂ ਨੂੰ ਇਹ ਦਵਾਉਣਾ ਆ ਕਿ ਬਾਬਾ ਸਾਹਿਬ ਅੰਬੇਡਕਰ ਦੇ ਬੁੱਤ ਦਾ ਅਪਮਾਨ ਕਰਨ ਵਾਲਿਆਂ ਨੂੰ ਜੇਲ੍ਹਾਂ 'ਚ ਸੁੱਟਿਆ ਜਾਏਗਾ। ਔਰ ਮੈਨੂੰ ਇਹ ਉਮੀਦ ਹੈ 3 ਤੋਂ ਲੈ ਕੇ 5 ਦਿਨ ਦੇ ਵਿੱਚ ਵਿੱਚ ਹੀ ਤੁਹਾਨੂੰ ਜੇਲ੍ਹਾਂ 'ਚ ਨਜ਼ਰ ਆਉਣਗੇ। ਇਸ ਗੱਲ ਦਾ ਮੈਂ ਭਰੋਸਾ ਦਵਾਉਣਾ ਹੈ।
ਸਰ, ਇਹ ਲਈ ਕੀ ਕਾਰਵਾਈ ਕੀਤੀ ਜਾਵੇ ਸਰ? ਇਹਨਾਂ ਦੇ ਜਿਹੜੀ ਸਟੈਚੂ ਦੇ ਉੱਪਰ ਅੱਗੇ ਤੋਂ ਇਦਾਂ ਦੀ ਕਾਰਵਾਈਆਂ ਨਾ ਹੋਣ, ਉਹਦੇ ਲਈ ਕੋਈ ਸੁਝਾਅ ਤੁਸੀਂ ਇਹਨਾਂ ਨੂੰ, ਪ੍ਰਸ਼ਾਸਨਿਕ ਅਧਿਕਾਰੀ?
ਦੇਖੋ, ਇਹਦੇ ਵਿੱਚ ਜਿੱਦਾਂ ਫਿਲੌਰ ਸਬ ਡਿਵੀਜ਼ਨ ਹੈ, ਇੱਥੇ ਡੀਐਸਪੀ ਸਾਹਿਬ ਨੇ ਸਾਨੂੰ ਜਾਣਕਾਰੀ ਦਿੱਤੀ ਹੈ ਪ੍ਰਸ਼ਾਸਨ ਨੇ ਕਿ 29 ਸਟੈਚੂਜ਼ ਜਿਹੜੇ ਹੈਗੇ ਆ, ਉਹ ਸਬ ਡਿਵੀਜ਼ਨ ਦੇ ਵਿੱਚ ਨੇ। ਔਰ ਮੈਂ ਐਸਐਸਪੀ ਸਾਹਿਬ ਨੂੰ ਪੁੱਛਿਆ ਸੀ ਦਿਹਾਤੀ ਨੂੰ, ਉਹਨਾਂ ਨੇ ਕਿਹਾ ਕਿ 61 ਮੇਰੇ ਅੰਡਰ, ਮੇਰੇ ਡਿਸਟ੍ਰਿਕਟ ਦੇ ਵਿੱਚ ਨੇ ਔਰ ਜਿਹੜੀ ਪੂਰੀ ਰੇਂਜ ਹੈਗੀ ਆ, ਇਹ ਜਲੰਧਰ ਜਿਹੜੀ ਰੇਂਜ ਹੈ, ਲਗਭਗ 300 ਦੇ ਲਗਭਗ ਸਟੈਚੂ ਜਿਹੜੇ ਇੱਥੇ ਲੱਗੇ ਹੋਏ ਨੇ। ਔਰ ਇਹਨਾਂ ਸਟੈਚੂ ਦੇ ਉੱਤੇ ਮੈਂ ਪ੍ਰਸ਼ਾਸਨ ਨੂੰ ਇਹ ਵੀ ਸੁਝਾਅ ਦਿੱਤਾ ਆ ਕਿ ਜਦੋਂ ਛੋਟੇ ਹੁੰਦੇ ਸੀ ਤਾਂ ਕਾਲੇ ਕੱਛਿਆਂ ਦਾ ਯੁੱਗ ਹੁੰਦਾ ਸੀਗਾ, ਤਾਂ ਪਿੰਡਾਂ 'ਚ ਠੀਕਰੀ ਪਹਿਰੇ ਲੱਗਦੇ ਸੀ। ਤੇ ਅੱਜ ਜੇ ਵਿਦੇਸ਼ੀ ਸ਼ਕਤੀਆਂ ਦੇ ਦਮ ਤੇ ਇੱਕ ਨਕਲੀ ਸਿੱਖ ਬਣ ਕੇ ਔਰ ਨਕਲੀ ਖਾਲਿਸਤਾਨੀ ਬਣ ਕੇ ਇਹ ਤਾਰਾ ਮਾਰ ਰਿਹਾ, ਤਾਂ ਕੋਈ ਗੱਲ ਨਹੀਂ, ਤਾਰਾ ਮਾਰਨ ਦੇ ਉੱਤੇ ਜਿਹੜੇ ਬਾਬਾ ਸਾਹਿਬ ਅੰਬੇਡਕਰ ਨੂੰ ਮੰਨਣ ਵਾਲੇ ਆ, ਇਹਨਾਂ ਦੀਆਂ ਵੀ ਇੱਕ ਠੀਕਰੀ ਜਿਹੜੀਆਂ ਟੀਮਾਂ ਆ, ਜਿਹੜੇ ਵਲੰਟੀਅਰ ਟੀਮਾਂ ਆ, ਤਾਂ ਉਹ ਜ਼ਰੂਰ ਉਹਨਾਂ ਦਾ ਨਿਰਮਾਣ ਕੀਤਾ ਜਾਣਾ ਚਾਹੀਦਾ। ਮੈਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਇਹ ਬੇਨਤੀ ਕੀਤੀ ਆ, ਮੈਂ ਲੋਕਲ ਸਬ ਡਿਵੀਜ਼ਨ ਨੂੰ ਵੀ ਇਹ ਬੇਨਤੀ ਕੀਤੀ ਹੈ।
ਸਰ, ਲੋਕਲ ਪੰਚ ਨੇ ਪੰਚ
ਗੜ੍ਹੀ ਸਾਹਿਬ, ਇੱਕ ਕਮੇਟੀ ਨਹੀਂ ਬਣਨੀ ਚਾਹੀਦੀ ਵੀ ਜਿੱਦਾਂ ਜਿਹਦਾ ਦਿਲ ਕਰਦਾ ਵੀ ਉਹ ਸਟੈਚੂ ਲਾ ਦਿੰਦਾ, ਵੀ ਇੱਕ ਕਮੇਟੀ ਦਾ ਗਠਨ ਹੋਣਾ ਚਾਹੀਦਾ ਤਾਂ ਕਿ ਪਿੰਡਾਂ 'ਚ ਇੱਦਾਂ ਦਾ ਮਾਹੌਲ ਨਾ ਖਰਾਬ ਹੋਵੇ?
ਦੇਖੋ, ਇਹ ਬਿਲਕੁਲ ਤੁਹਾਡੀ ਅੱਜ ਗੱਲ ਜਿਹੜੀ ਨਿਕਲ ਕੇ ਆਈ ਆ ਔਰ ਮੈਂ ਇਹਨੂੰ ਬਕਾਇਦਾ ਤੌਰ ਤੇ ਚੰਗੇ ਬਿੰਦੂਆਂ ਦੇ ਵਿੱਚ ਮੈਂ ਨੋਟ ਕੀਤਾ ਆ ਕਿ ਜਿਹੜਾ ਨਗਰ ਕੌਂਸਲ ਦਾ ਪ੍ਰਸ਼ਾਸਨ ਹੈ ਜਾਂ ਪਿੰਡ ਦਾ ਪ੍ਰਸ਼ਾਸਨ ਹੈ, ਪੰਚਾਇਤ ਹੈ ਚਾਹੇ ਨਗਰ ਕੌਂਸਲ ਹੈ, ਉਹ ਜਦੋਂ ਵੀ ਕੋਈ ਬੁੱਤ ਲੱਗਣਾ ਆ, ਉਹ ਪੰਚਾਇਤ ਦੇ ਮਤੇ ਰਾਹੀਂ ਲੱਗੇ ਔਰ ਜਾਂ ਪ੍ਰਸ਼ਾਸਨ ਦੇ ਜਿਹੜਾ ਕੌਂਸਲ ਦਾ ਮਤੇ ਰਾਹੀਂ ਲੱਗੇ ਔਰ ਉਹਦੇ ਤੇ ਬਕਾਇਦਾ ਜਿਹੜਾ ਡਿਪਾਰਟਮੈਂਟ ਨੂੰ ਜਾਵੇ ਕਿ ਇਹਦੀ ਮਨਜ਼ੂਰੀ ਚਾਹੀਦੀ ਆ। ਜਿਹੜੀ ਤੁਸੀਂ ਗੱਲ ਗੰਦਗੀ ਦੀ ਕੀਤੀ, ਢੇਰ ਦੀ ਕੀਤੀ, ਛੱਪੜਾਂ ਦੀ ਕੀਤੀ, ਕਬਜ਼ੇ ਵਾਲੀ ਜਗ੍ਹਾ ਦੀ ਕੀਤੀ, ਇਹਨਾਂ ਜਗ੍ਹਾ ਦੇ ਉੱਤੇ ਇਹ ਬੁੱਤ ਨਹੀਂ ਲੱਗੇ। ਬਹੁਤ ਸੋਹਣੀ ਗੱਲ ਹੈ ਇਹ। ਔਰ ਇਹਦੇ ਲਈ ਮੇਰੇ ਦਿਮਾਗ 'ਚ ਇਹ ਆਇਆ ਕਿ ਇਹ ਸਾਰਾ ਪ੍ਰੋਸੀਜਰ ਜਿਹੜਾ ਆ ਵੈਲਫੇਅਰ ਡਿਪਾਰਟਮੈਂਟ ਦੇ ਮਾਧਿਅਮ ਤੋਂ ਇਹ ਜਾਵੇ। ਇਹ ਸੁਝਾਅ ਤੁਹਾਡਾ ਜਿਹੜਾ ਦਿੱਤਾ ਆ, ਇਹ ਮੈਂ ਲਿਖ ਕੇ ਜ਼ਰੂਰ ਸਰਕਾਰ ਨੂੰ ਭੇਜੂੰਗਾ।
ਸਰ, ਇੱਕ ਪੰਚ ਸਾਹਿਬ ਨੇ ਇੱਕ ਹੋਰ ਵੀ ਗੱਲ ਦਿੱਤੀ, ਜਿਹੜਾ ਉੱਥੇ ਧਰਨਾ ਲੱਗਾ ਆ, ਉਹ ਫਾਈਨਾਂਸ ਤੋਂ ਲੱਗਾ?
ਦੇਖੋ, ਮੈਂ ਬੇਨਤੀ ਕਰਨੀ ਚਾਹੁੰਦਾ, ਹੁਣ ਮੈਨੂੰ ਨੰਗਲ ਪਿੰਡ ਦੇ ਹੀ ਇਹ ਸਾਥੀ ਬੋਲ ਰਹੇ ਸੀ ਅੱਜ ਜਿਹੜੇ ਵਿੱਚ ਬੈਠੇ ਆ ਕਿ ਉੱਥੇ 12-15 ਲੱਖ ਰੁਪਈਆ ਆਇਆ ਇਹਨਾਂ ਦੇ, ਪਤਾ ਨਹੀਂ, ਮੇਰੇ ਕੋਲ ਤਾਂ ਹਿਸਾਬ ਕਿਤਾਬ ਹੈ ਨਹੀਂ, ਇਹਨਾਂ ਕੋਲ ਹੀ ਆ। ਔਰ ਮੇਰੀ ਤਾਂ ਪ੍ਰਸ਼ਾਸਨ ਨੂੰ ਇਹ ਬੇਨਤੀ ਆ ਕਿ ਜਿਹੜਾ ਗ੍ਰਾਮ ਸਭਾ ਦੀ ਉੱਥੇ ਮੀਟਿੰਗ ਬੁਲਾ ਕੇ ਉਹਨਾਂ ਦੇ ਕਿੰਨੇ ਚੌਲ ਆਏ, ਕਿੰਨਾ ਤੇਲ ਆਇਆ, ਕਿੰਨਾ ਘਿਓ ਆਇਆ, ਕਿਹਦੇ ਘਰ ਗਿਆ ਔਰ ਕਿੰਨਾ ਧਰਨੇ 'ਚ ਵੰਡਿਆ ਗਿਆ। ਔਰ ਜਿਹੜਾ ਜੇ 12-15 ਲੱਖ ਹੈ ਤਾਂ 1.5 ਲੱਖ ਦਾ ਬੁੱਤ ਲੱਗਦਾ, 1.5 ਲੱਖ ਦਾ ਕਮਰਾ ਬਣਦਾ। ਇਹ 2 ਮਹੀਨੇ 'ਚ ਬਣਿਆ ਕਿਉਂ ਨਹੀਂ? ਇਹ ਤਾਂ 24 ਘੰਟਿਆਂ 'ਚ ਬਣਾ ਕੇ ਪੰਨੂ ਦੇ ਮੂੰਹ ਤੇ ਚਪੇੜ ਮਾਰਨੀ ਚਾਹੀਦੀ ਸੀ। ਜੇ 24 ਘੰਟਿਆਂ 'ਚ ਇਹਨੂੰ ਬਾਬਾ ਸਾਹਿਬ ਅੰਬੇਡਕਰ ਦਾ ਸਨਮਾਨ ਬਹਾਲ ਨਾ, ਹਲੇ ਵੀ ਉੱਥੇ ਟੈਲਾਂ ਲੱਗ ਰਹੀਆਂ, ਹਲੇ ਵੀ ਸੀਮਿੰਟ ਖਿਲ ਰਿਹਾ ਪਿਆ। ਤੇ ਦਰੀ ਤੇ ਬੈਠੇ ਨੂੰ ਕਿਆ ਕਰਨਾ ਆ? ਮਜ਼ਦੂਰਾਂ ਦੇ ਨਾਲ ਲੱਗ ਕੇ ਦਬਾ ਦਬ ਬੁੱਤ ਦੇ ਕੰਮ ਕੰਪਲੀਟ ਕਰਨਾ ਚਾਹੀਦਾ ਸੀ। ਤਾਂ ਮੈਂ ਉਹਨਾਂ ਭਰਾਵਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਆ ਵੀ ਤੁਸੀਂ ਵੀ ਸਾਡੇ ਆਪਣੇ ਆ, ਅਸੀਂ ਵੀ ਤੁਹਾਡੇ ਆ, ਕਿਰਪਾ ਕਰਕੇ ਨਾਅਰੇਬਾਜ਼ੀ ਬਾਅਦ ਚ ਕਰੀਏ ਆਪਾਂ, ਪਹਿਲਾਂ ਬਾਬਾ ਸਾਹਿਬ ਦਾ ਬੁੱਤ ਦਾ ਜਿਹੜਾ ਸਹੀ ਨਿਰਮਾਣ ਕਰ ਲੈਣਾ ਚਾਹੀਦਾ।